ਚਚਾ ਰਚਿਤ ਚਿਤ੍ਰ ਹੈ ਭਾਰੀ।
ਚੱਚਾ ਰਚਿਤ ਚਿੱਤਰ ਹੈ ਭਾਰੀ। ਇਹ ਜਿਹੜਾ ਸਾਹਮਣੇ ਦੀਂਦਾ ਨਾ ਸ੍ਰਿਸ਼ਟੀ, ਇੱਕ ਜਿਹਨੂੰ ਚਿੱਤਰ ਤਸਵੀਰ ਮੰਨ ਲਈਏ, ਫੋਟੋ ਮੰਨ ਲਈਏ, ਬਹੁਤ ਵਿਸ਼ਾਲ ਫੋਟੋ ਹੈ। ਇੱਕ ਕੈਮਰੇ 'ਚ ਨਹੀਂ ਆ ਸਕਦੀ, ਹਜ਼ਾਰਾਂ ਕੈਮਰੇ 'ਚ ਨਹੀਂ ਆ ਸਕਦੀ ਹੈ। ਐਡਾ ਬੜਾ ਚਿੱਤਰ ਕੋਈ ਬਣਾ ਕੇ ਦਿਖਾਵੇ। ਫਿਰ ਚਿੱਤਰ ਵੀ ਹੈ ਸੱਚਾ ਹੈ, ਪੱਤੇ ਹਿਲਦੇ ਨੇ, ਨਵੇਂ ਪੱਤੇ ਫੁੱਟਦੇ ਨੇ, ਫੁੱਲ ਖਿੜਦੇ ਨੇ, ਤੇ ਚਿੱਤਰ ਦਾ ਜਿਹੜਾ ਬਣ ਜੂ, ਜਿਹੋ ਜਿਹਾ ਬਣ ਗਿਆ ਉਹੋ ਜਿਹਾ ਹੀ ਰਹੂਗਾ। ਅਸੀਂ ਜਿਹੜੇ ਚਿੱਤਰ ਬਣਾਉਂਦੇ ਆ, ਜੇ ਮੂਰਤੀ ਬਣਾਤੀ ਉਹੋ ਜਿਹੀ ਹੈ ਜਿਹੋ ਜਿਹੀ ਬਣਾਈ ਸੀ, ਉਹਦੇ ਤਬਦੀਲੀ ਆਉਂਦੀ ਹੈ। ਉਹਨੇ ਮੂਰਤੀ ਬਣਾਈ ਹੈ, ਦੇਖ ਲਓ ਤਬਦੀਲੀ ਆਉਂਦੀ ਹੈ। ਇੰਨਾ ਕੁ ਹੁੰਦਾ ਬੱਚਾ, ਰੋਜ਼ ਤਬਦੀਲੀ ਹੁੰਦੀ। ਪੇੜ ਇੰਨਾ ਕੁ ਹੁੰਦਾ ਜਾਊਗਾ, ਰੋਜ਼ ਤਬਦੀਲੀ ਹੁੰਦੀ, ਫੁੱਲ ਲੱਗਦੇ ਨੇ, ਫਲ ਲੱਗਦੇ ਨੇ। ਤੁਸੀਂ ਕੋਈ ਚਿੱਤਰ ਨੂੰ ਫੁੱਲ ਫਲ ਲਾ ਕੇ ਦਿਖਾਓ, ਲਾ ਦੂ ਕੋਈ? ਨਹੀਂ ਲਾ ਸਕਦਾ। ਇਹ ਚਿੱਤਰ ਦੇ ਚਿੱਤਰ ਖਿੱਚੇ ਨੇ ਸਾਡੇ, ਜਿਹੜੇ ਅਸੀਂ ਸਿੰਧੀ ਖੇਡੇ, ਚਿੱਤਰ ਦੇ ਹੀ ਨੇ। ਇਹ ਚਿੱਤਰ ਸੱਚਾ ਹੈ ਕਿ ਇਹਦੇ ਵਿੱਚ ਸੱਚਾ ਹੈ, ਇਹਦੇ ਵਿੱਚ ਉਹਦੀ ਅੰਸ਼ ਹੈ ਆਪਣੀ। ਅਸੀਂ ਜਿਹੜਾ ਖਿੱਚਾਂਗੇ ਉਹ ਤਾਂ ਬਸ ਬੁਰਸ਼ ਸਿਆਹੀ ਸੂਹੀ ਹੁੰਦੀ ਹੈ ਜਾਂ ਰੰਗੇ ਹੁੰਦੇ, ਹੋਰ ਕੀ ਹੁੰਦਾ, ਕਾਗਜ਼ ਹੁੰਦਾ, ਜਾਂ ਕੰਧ ਦੇ ਉੱਤੇ ਬਣਾ ਦਾਂਗੇ, ਛੋੜ ਤਾਂ ਨਹੀਂ ਨਾ ਭੀਤ।
ਰਚਿਤ ਚਿਤ੍ਰ ਹੈ ਭਾਰੀ।
ਇਹ ਰਚਿਆ ਹੈ, ਜਿਹੜੀ ਰਚਨਾ ਇੱਕ ਚਿੱਤਰ ਹੈ ਨਾ, ਜਿਹੜੀ ਰਚਨਾ ਸਾਰੀ ਇੱਕ ਚਿੱਤਰ ਹੈ, ਬਹੁਤ ਵਿਸ਼ਾਲ ਭਾਰੀ ਚਿੱਤਰ ਹੈ।
ਤਜ ਚਿਤਰੈ ਚੇਤੋ ਚਿਤਕਾਰੀ।
ਚਿੱਤਰ ਬੜਾ, ਹਰ ਚਿੱਤਰ ਆਪਣੇ ਵੱਲ ਨੂੰ ਖਿੱਚ ਪੈਦਾ ਕਰਦਾ, ਕੁਦਰਤੀ ਗੱਲ। ਪਰ ਇਹਦੇ ਵੱਲ ਨੂੰ ਝਾਕੋ ਘੱਟ, ਜਿੰਨਾ ਜ਼ਿਆਦਾ ਝਾਕੋਗੇ ਓਨਾ ਜ਼ਿਆਦਾ ਫਸੋਗੇ। ਇਹਨੂੰ ਛੱਡੋ, ਇਹਦੇ ਵਿੱਚ ਨਾ ਬਹੁਤੇ ਖੁਬੋ, ਬਰੀਕੀ ਨਾਲ ਨਾ ਦੇਖੋ।
ਤਜ
ਪਰ ਅਸੀਂ ਬਰੀਕੀ ਨਾਲ ਦੇਖਦੇ ਹਾਂ, ਸਾਇੰਸਦਾਨ ਬਰੀਕੀ ਨਾਲ ਦੇਖਦੇ ਨੇ, ਡਾਕਟਰ ਬਰੀਕੀ ਨਾਲ ਦੇਖਦੇ ਨੇ, ਜਿੰਨੇ ਬਰੀਕੀ ਨਾਲ ਦੇਖਦੇ ਨੇ ਓਨੇ ਹੀ ਫਸੀ ਜਾਂਦੇ ਨੇ। ਜਿਹੜਾ ਇਹਨੂੰ ਜ਼ਿਆਦਾ ਸਮਝਣ ਦੀ ਕੋਸ਼ਿਸ਼ ਕਰੂਗਾ ਨਾ ਸੰਸਾਰ ਨੂੰ, ਉਹ ਸੰਸਾਰ ਚੋਂ ਛੁੱਟ ਨਹੀਂ ਸਕਦਾ। ਇਹ ਦਲਦਲ ਦੇ ਵਿੱਚ ਇੰਨਾ ਥੱਲੇ ਚਲਾ ਜਾਊਗਾ, ਕੁਛ ਨਹੀਂ ਉਹਨੂੰ ਗਿਆਨ ਹੋ ਸਕਦਾ। ਤਜਣ ਦੀ ਗੱਲ ਹੈ, ਇਹਦਾ ਧਿਆਨ ਨਾ ਕਰੋ।
ਚੇਤੋ ਚਿਤਕਾਰੀ।
ਤੁਸੀਂ ਧਿਆਨ ਕਿਹਦਾ ਕਰਨਾ ਹੈ? ਚਿੱਤਰਕਾਰ ਦਾ ਧਿਆਨ ਕਰੋ। ਚੇਤੋ ਚੇਤੋ ਚੇਤਨ ਹੋਵੋ, ਜਾਗਰਤ ਕਰੋ ਵੀ ਬਣਾਇਆ ਕਿਹਨੇ ਯਾਰ ਇਹ ਚਿੱਤਰ।
ਚਿਤਕਾਰੀ।
ਚਿੱਤਰ ਤਾਂ ਹੈਗਾ, ਇਹੋ ਜਿਹਾ ਨਹੀਂ ਬਣ ਸਕਦਾ। ਬਣਾਉਣ ਵਾਲਾ ਇਹੋ ਜਿਹਾ ਕੌਣ ਆਦਮੀ ਹੈ, ਉਹ ਕਿੱਥੇ ਰਹਿੰਦਾ ਹੈ? ਬਣਾਉਣ ਵਾਲੇ ਦੀ ਖੋਜ ਸ਼ੁਰੂ ਕਰ ਦੋ, ਚਿੱਤਰ ਦੀ ਖੋਜ ਨਾ ਸ਼ੁਰੂ ਕਰੋ। ਅਸੀਂ ਚਿੱਤਰ ਦੀ ਖੋਜ ਕੀਤੀ ਹੈ, ਸੰਸਾਰ ਨੇ ਬਣਾਉਣ ਵਾਲੇ ਦੀ ਕੋਈ ਖੋਜ ਨਹੀਂ। ਇੱਕ ਪਾਸੇ ਸੰਸਾਰ ਖੜਾ, ਇੱਕ ਪਾਸੇ Gurbani ਖੜੀ ਹੈ, ਅੱਡ ਖੜੀ ਹੈ ਨਾ ਸੰਸਾਰ ਤੋਂ। ਇਸ ਕਰਕੇ ਭਗਤਾਂ ਤੇ ਸਾਰੀਆਂ ਜੋ ਜਿੱਥੇ ਜੋੜ ਆਊ ਦੱਸ ਦਿਓ, ਕਦੇ ਨਹੀਂ ਜੋੜ ਆਉਂਦਾ, ਕਿਤੇ ਨਹੀਂ ਹੁੰਦਾ। ਜ਼ਬਰਦਸਤੀ ਅਸੀਂ ਜੋੜ ਪੈਦਾ ਕਰਦੇ ਹਾਂ, ਜ਼ਬਰਦਸਤੀ ਵਿਦਵਾਨ ਜੋੜ ਪੈਦਾ ਕਰਦੇ ਨੇ, ਬੁੱਧੀ ਦਾ ਗਲਤ ਇਸਤੇਮਾਲ ਕਰਕੇ ਜੋੜ ਪੈਦਾ ਕਰਦੇ ਨੇ। ਕਿਤੇ ਵੀ ਨਹੀਂ ਜੋੜ ਆਉਂਦਾ, ਜਿੱਥੇ ਜੋੜ ਆਊ ਦੱਸ ਦਿਓ। ਮਿਸਯੂਜ਼ ਕਰਦੇ ਨੇ ਆਪਣੀ ਅਕਲ ਦਾ, ਜ਼ਬਰਦਸਤੀ ਜੋੜ ਪੈਦਾ ਕਰਕੇ ਲੀਹੋਂ ਲਾਉਣ, ਕਿਉਂਕਿ ਲੀਹ ਤੇ ਅਸਲ 'ਚ ਆਪ ਨਹੀਂ ਚੱਲਣਾ ਚਾਹੁੰਦੇ। ਜਿਹੜਾ ਆਪ ਨਹੀਂ ਨਾ ਲੀਹ ਤੇ ਚੱਲਣਾ ਚਾਹੁੰਦਾ, ਉਹ ਕਿਉਂ ਮੰਨੇ ਬਾਣੀ ਨੂੰ? ਜਦੋਂ ਬੋਲ ਨਹੀਂ ਚੱਲਣਾ ਚਾਹੁੰਦਾ, ਕੰਨੇ ਮੋਢੇ ਮਾਰਦਾ ਨਾ, ਫਿਰ ਉਹ ਕੰਨੇ ਮੋਢੇ ਮਾਰਦੇ ਨੇ ਜਾਣ ਕੇ, ਚੱਲਣਾ ਨਹੀਂ ਚਾਹੁੰਦੇ। ਜੇ ਸੱਚ ਬੋਲ ਸਹੀ ਬੋਲਣਗੇ, ਆਪ ਚੱਲਣਾ ਪਊਗਾ। ਕਿਵੇਂ ਅਸੀਂ ਇਹਦੇ ਚੋਂ ਰਸਤਾ ਪਾੜ ਲਈਏ, ਇਹ ਸਭ ਕੋਸ਼ਿਸ਼ ਇਹ ਹੋ ਰਹੀ ਹੈ ਵਿਦਵਾਨਾਂ ਦੀ। ਤਜ ਚਿੱਤਰੇ, ਕਿਹੜੀ ਸਰਕਾਰ ਇਹ ਗੱਲ ਮੰਨ ਲੂ? ਕਿਹੜਾ ਜਦ Nanak ਨੇ ਰਾਹ ਕਰਿਆ, ਸਾਰੇ ਘਰ ਦੇ ਖਿਲਾਫ ਹੋ ਗਏ। ਜਦ ਉਹ ਛੱਡਿਆ ਚਿੱਤਰ, ਘਰ ਨਿਆਣੇ ਵੀ ਵਿੱਚ ਆ ਗਏ ਨੇ ਚਿੱਤਰ ਦੇ, ਉਧਰੋਂ ਧਿਆਨ ਹਟਾਇਆ, ਚਿੱਤਰਕਾਰ ਖੋਜ ਕੇ ਦੁਨੀਆ ਨੂੰ ਦੱਸਣ ਲੱਗਿਆ।
ਚਿੱਤਰ
ਉਹਨਾਂ ਨੇ ਕਿਹਾ ਇਹ ਕਿਹੜੇ ਉਲਟੇ ਰਾਹ ਪੈ ਗਿਆ। ਸੰਸਾਰ ਦੇ ਹਿਸਾਬ ਨਾਲ ਰਾਹ ਉਲਟਾ ਹੈ, ਸੰਸਾਰ ਦੇ ਰਸਤੇ ਤੋਂ ਵੱਖਰਾ ਰਸਤਾ ਹੈ, ਪੰਥ ਨਿਆਰਾ ਹੈ। ਇਹ ਨਿਆਰਾ ਦਾ ਮਤਲਬ ਇਹੀ ਹੈ, ਇਹ ਉਲਟਾ ਹੈ। ਵੱਖਰਾ ਰਸਤਾ ਇੱਕੋ ਹੀ ਰਸਤਾ ਹੈ ਜਿਹੜਾ ਸੰਸਾਰ ਦੀਆਂ ਸਾਰੀਆਂ ਮੱਤਾਂ ਨੂੰ ਵੱਖਰਾ ਹੈ। ਅਸੀਂ ਤੋੜ ਮਰੋੜ ਕੇ ਵਿੱਚ ਰਲਾਤਾ ਉਹਦੇ। ਅਸੀਂ ਗਿਣਤੀ ਵਧਾਉਣੀ ਸੀ ਸੰਸਾਰ 'ਚ ਸਿੱਖਾਂ ਦੀ, ਉਸ ਗਿਣਤੀ ਦੇ ਸਿਰ ਤੇ ਅਸੀਂ ਆਪਣੀ ਰਾਜ ਕਰਨਾ ਸੀ, ਆਪਣੀ ਚੌਧਰ ਵਧਾਉਣੀ ਸੀ। ਗੱਲ ਤਾਂ ਚੌਧਰ ਦੀ ਹੋ ਗਈ, ਗੱਲ ਛੁਟਕਾਰੇ ਦੀ ਤਾਂ ਨਾ ਹੋਈ ਨਾ ਵੀ ਸੰਸਾਰ 'ਚ ਛੁਟਕਾਰੇ ਦੀ ਗੱਲ ਹੋਈ, ਸੰਸਾਰ ਦੇ ਨਾਲ ਜੁੜਨ ਦੀ, ਸੰਸਾਰ ਦੇ ਵਿੱਚ ਫਸਣ ਦੀ ਗੱਲ ਹੋ ਗਈ। ਜਿਵੇਂ ਦੂਜੀਆਂ ਮੱਤਾਂ ਕਰਦੀਆਂ ਸੀ, ਅਸੀਂ ਕਰਨ ਲੱਗੇ।
ਚਿੱਤਰ ਬਚਿੱਤਰ ਹੈ ਅਵਚੇਰਾ,
ਇਹ ਠੀਕ ਹੈ, ਚਿੱਤਰ ਵਿਚਿੱਤਰ ਹੈ, ਬੜੀ ਵਿਚਿੱਤਰ ਕਿਸਮ ਦਾ ਚਿੱਤਰ ਹੈ। ਜੇ ਇਹਦੇ ਵੱਲ ਝਾਕਣ ਲੱਗ ਜਾਏ, ਇਹਦੇ ਵਿੱਚ ਡੁੱਬ ਜਾਂਦਾ।
ਹੈ ਅਵਚੇਰਾ।
ਅਬਝੇਰਾ ਕਹਿੰਦੇ ਨੇ ਕੱਚਾ ਖੂਹ ਹੈ, ਕੱਚਾ ਕੱਚਾ ਪੱਟ ਲਈਏ ਨਾ ਪਹਿਲਾਂ ਆਪਾਂ, ਪਾੜ ਜਿਹੜੇ ਪੱਟਦੇ ਆ, ਜਿਹਨੂੰ ਪਾੜ ਕਹਿੰਦੇ ਹੁੰਦੇ ਨੇ, ਰੇਤੇ ਤੱਕ ਕੱਚਾ ਹੀ ਪੱਟ ਕੇ ਲੈ ਜਾਂਦੇ ਨੇ, ਫਿਰ ਚੜਾਈ ਸ਼ੁਰੂ ਕਰਦੇ ਰੇਤੇ 'ਚੋਂ ਜਾ ਕੇ। ਜਿੱਥੇ ਯੂਪੀ ਚ ਕਬੀਰ ਰਹਿੰਦਾ ਸੀ, ਉੱਥੇ ਨੂੰ ਝੇਰਾ ਕਹਿੰਦੇ ਨੇ। ਉਹ ਕੱਚੇ ਪੱਟੇ ਨੂੰ ਝੇਰਾ ਕਹਿੰਦੇ ਨੇ। ਝੇਰੇ ਦੀਆਂ ਜੇ ਢਿੱਗਾਂ ਡਿੱਗ ਪੈਣ, ਅਬ ਝੇਰਾ ਹੋ ਜਾਂਦਾ। ਢਿੱਗਾਂ ਵੀ ਡਿੱਗ ਪੈਂਦੀਆਂ ਆਲੇ ਦੁਆਲੇ ਤੇ ਨਾ, ਬਾਰਿਸ਼ ਪੈ ਜਾਏ, ਬਾਰਿਸ਼ ਪੈ ਕੇ ਪਾਣੀ ਪੈ ਜਾਏ ਤਾਂ ਉਹ ਢਿੱਗਾਂ ਡਿੱਗ ਪੈਣ ਆਲੇ ਦੁਆਲੇ ਤੇ, ਉਹ ਅਬ ਝੇਰਾ ਹੋ ਜਾਂਦਾ। ਤੇ ਅਬ ਝੇਰੇ ਜਿਹੇ ਪਵੇ ਆਦਮੀ, ਜਿੱਥੋਂ ਵੀ ਉਹਨੇ ਕੁਝ ਆਸਰਾ ਲੈਣਾ, ਉਹਨੇ ਟੁੱਟ ਕੇ ਨਾਲੇ ਡਿੱਪਣੇ ਥੱਲੇ। ਹੋ ਸਕਦਾ ਐਡੀ ਢਿੱਗ ਡਿੱਗ ਪਵੇ ਜਿਹਦੇ ਥੱਲੇ ਹੀ ਆ ਜਾਵੇ ਉਹ। ਜਿਹੜਾ ਇਹਦੇ ਨਾਲ ਟੱਚ ਕਰਦਾ ਹੈ, ਉਹ ਇਹਦੇ ਥੱਲੇ ਆ ਜਾਂਦਾ। ਐਸਾ ਵਿਚਾਰਾ ਹੈ। ਜਿਹੜਾ ਇਹ ਗਿਰ ਗਿਆ, ਇਹਦੇ ਆਸਰੇ ਨਾਲ ਉੱਪਰ ਨਹੀਂ ਨਿਕਲਦਾ, ਇਹਨੂੰ ਛੱਡ ਦਿਓ ਤਾਂ ਨਿਕਲੂਗਾ ਬਾਹਰ। ਜੇ ਤੁਸੀਂ ਇਹਦਾ ਸਹਾਰਾ ਮਾਇਆ ਦਾ ਲੈ ਕੇ ਮਾਇਆ ਤੋਂ ਬਾਹਰ ਜਾਣਾ ਚਾਹੋਗੇ, ਕਦੇ ਨਹੀਂ ਜਾ ਸਕਦੇ। ਜਿਨ੍ਹਾਂ ਨੇ ਕੱਚੇ ਝੇਰੇ ਦਾ ਸਹਾਰਾ ਲੈ ਕੇ ਚੜ੍ਹਨ ਦੀ ਕੋਸ਼ਿਸ਼ ਕੀਤੀ, ਉਹ ਢਿੱਗ ਵੱਡੀ ਡਿੱਗ ਕੇ ਥੱਲੇ ਆ ਗਏ ਸੋ। ਮਾਇਆ ਦਾ ਸਹਾਰਾ ਲੈ ਕੇ, ਸਰੀਰ ਦਾ ਸਹਾਰਾ ਲੈ ਕੇ ਤੁਸੀਂ ਮਾਇਆ ਤੋਂ ਰਹਿਤ ਨਹੀਂ ਹੋ ਸਕਦੇ। ਸਰੀਰ ਨੂੰ ਛੱਡ ਕੇ ਤੁਸੀਂ ਇਹ ਝੇਰੇ ਤੋਂ ਬਾਹਰ ਹੋ ਸਕਦੇ। ਇਹਨੂੰ ਜੀਵਨ ਮੁਕਤ ਇਸੇ ਨੂੰ ਕਹਿੰਦੇ ਨੇ। ਮਾਲਾ ਆਲਾ ਜਿਹੜਾ ਆਸਰਾ ਹੈ ਨਾ, ਮਾਲਾ ਫੇਰ ਕੇ ਬਾਹਰ ਜਾਣਾ ਝੇਰੇ ਦੇ ਵਿੱਚ ਆਉਣ ਵਾਲੀ ਗੱਲ ਹੈ। ਹੱਥਾਂ ਨਾਲ ਸੇਵਾ ਕਰਕੇ, ਕਰਮ ਕਾਂਡ ਕੁਛ ਵੀ ਕਰਕੇ ਬਾਹਰ ਨਹੀਂ ਨਿਕਲਿਆ ਜਾ ਸਕਦਾ। ਇਸ ਕਰਕੇ ਸਾਰੇ ਜਿਹੜੇ ਧਰਮ ਨੇ ਫੋਕਟ ਧਰਮ, ਕਛੂ ਫਲ ਨਾਹੀ। ਜੇ ਤੁਸੀਂ ਸਰੀਰ ਨੂੰ ਇਨਵੋਲਵ ਕਰਕੇ ਵਿੱਚ ਧਰਮ ਕਰੋਗੇ, ਸਰੀਰ ਦੀ ਇਨਵੋਲਵਮੈਂਟ ਸਿਰਫ ਚਿਹਰੇ ਨੂੰ ਤਿਆਗਣ ਤੱਕ ਇਨਵੋਲਵਮੈਂਟ, ਉਹ ਤੇ ਬਾਅਦ ਕੋਈ ਇਨਵੋਲਵਮੈਂਟ ਸਰੀਰ ਦੀ ਹੈ ਉਹ ਨਹੀਂ। ਇਹਨੂੰ ਸਮਝਣ ਵਾਸਤੇ, ਮਾਇਆ ਨੂੰ ਤਿਆਗਣ ਵਾਸਤੇ ਸਰੀਰ ਦੀ ਲੋੜ ਹੈ। ਬੇੜੀ ਦੀ ਲੋੜ ਹੈ ਸਿਰਫ ਦਰਿਆ ਨੂੰ ਪਾਰ ਕਰਨ ਤੱਕ। ਦਰਿਆ 'ਚ ਬੇੜੀ ਛੱਡ ਦੇਣੀ ਹੈ, ਘਰ ਨੂੰ ਨਹੀਂ ਲੱਗ ਜਾਣੀ ਚੱਕ ਕੇ। ਮਾਇਆ ਦੀ ਬੇੜੀ ਮਾਇਆ ਦੇ ਵਿੱਚ ਤੱਕੇ ਲੋੜ ਹੈ, ਮਾਇਆ ਪਾਰ ਕਰਨ ਵਾਸਤੇ ਲੋੜ ਹੈ ਸਰੀਰ ਦੀ, ਉਹਦੇ ਬਾਅਦ ਕੋਈ ਲੋੜ ਨਹੀਂ ਹੈ। ਉਹ ਤਾਂ ਸੱਚਖੰਡ ਨੂੰ ਵੀ ਸਣੇ ਸਰੀਰ ਜਾਂਦੇ ਨੇ, ਸਣੇ ਘੋੜਾ, ਬਾਜ, ਕਾਠੀ ਉਹ ਭੇਜਿਆ ਹੋਇਆ।
ਉਹ ਕਿੱਥੇ Gurbani, ਕਿੱਥੇ ਸਾਡਾ ਝੂਠ? ਕਿਉਂ ਸਿੱਧੇ ਜੋ ਕਹਿੰਦੇ ਸੀ ਨਾ ਵੀ ਸਾਡੇ ਸਰੀਰ ਚਲੇ ਜਾਂਦੇ ਨੇ, ਕਹਾਣੀਆਂ ਜੋ ਬਣੀਆਂ ਹੋਈਆਂ ਨੇ। ਅਸੀਂ ਤਾਂ ਫੇਰ ਉਹੀ ਇੱਛਾ ਰੱਖਦੇ ਹਾਂ ਵੀ Guru ਦਾ ਜੀ ਬਾਂਹ ਫੜ ਕੇ ਲੈ ਜੂ, ਵੀ Guru ਬਾਂਹ ਲੈ ਗਿਆ ਸੀ ਆਪਣੀ, ਆ ਪੰਜਾ ਲੈ ਗਿਆ ਸੀ ਜਿਹਨੂੰ ਫੜੂ, ਤੂੰ ਬਾਂਹ ਲੈ ਜਾਏਗਾ, ਜਦੋਂ ਤੇਰੀ ਬਾਂਹ ਹੋਊ Guru ਦਾ ਉਂਗਲੀਆਂ ਪੰਜਾ ਨਾਲ ਹੋਵੇ ਤਾਂ ਫੜ ਲੂ, ਜੇ ਉਹ ਵੀ ਸਰੀਰ ਇੱਥੇ ਛੱਡ ਗਿਆ ਤੇਰਾ ਵੀ ਰਹਿ ਜੂ, ਕਾਹਦੇ ਨਾਲ ਕੀ ਫੜੂ ਤੇਰਾ ਬਈ ਉਹ? ਦੱਸ। ਇਹੋ ਜਿਹੀਆਂ ਗੱਲਾਂ ਤੇ ਵੀ ਜਿਹੜੇ ਵਿਸ਼ਵਾਸ ਕਰ ਜਾਂਦੇ ਨੇ ਲੋਕ, ਕਿੰਨੀ ਕੁ ਬੁੱਧੀ ਹੋ ਸਕਦੀ ਹੈ? ਇਹ ਜਾਣਦੇ ਹੋਏ ਵੀ ਸਰੀਰ ਇੱਥੇ ਰਹਿ ਜਾਣਾ, ਇਹ ਜਾਣਦੇ ਹੋਏ ਵੀ ਉਹਦਾ ਵੀ ਸਰੀਰ ਰਹਿ ਗਿਆ, ਐਡੀ ਝੂਠੀ ਗੱਲ ਤੇ ਵਿਸ਼ਵਾਸ ਕਰ ਲੈਂਦੇ ਨੇ। ਇਹਨਾਂ ਨੂੰ ਕਿਹਾ ਅਸੰਖ ਮੂਰਖ ਅੰਧ ਘੋਰ, ਸਾਰੇ ਮੂਰਖ ਅੰਧ ਘੋਰ ਨੇ। ਇਹੋ ਜਿਹੀਆਂ ਗੱਲਾਂ ਤੇ ਵਿਸ਼ਵਾਸ ਕਰ ਲੈਂਦੇ, ਇਹੋ ਜਿਹੀਆਂ ਗੱਲਾਂ ਤੇ ਵਿਸ਼ਵਾਸ ਕਰਕੇ ਇੱਕ ਵਿਅਕਤੀ ਤੇ ਸ਼ਰਧਾ ਕਰ ਲੈਂਦੇ ਨੇ ਵੀ ਸਾਨੂੰ ਕੁਝ ਨਾ ਕਰਨਾ ਪਵੇ, ਉਹਦਾ ਜੀ Guru ਨੇ ਲੈ ਜਾਣਾ ਫੜ ਕੇ ਬਾਹਰ। ਛੇਤੀ ਵਿਸ਼ਵਾਸ ਕਰਦੇ ਨੇ ਲੋਕ ਵੀ ਮੈਨੂੰ ਨਾ ਕੁਝ ਕਰਨਾ ਪਵੇ। ਤੇ ਅਸੰਖ ਚੋਰ ਹਰਾਮ ਖੋਰ, ਉਹ ਚੋਰ ਹਰਾਮ ਖੋਰ ਹੈ ਜਿਹੜਾ ਕਹਿੰਦਾ ਮੈਂ ਬਾਂਹ ਫੜ ਕੇ ਲੈ ਜਾਣਾ। ਵਿਸ਼ਵਾਸ ਕਰਨ ਵਾਲਾ ਮੂਰਖ ਅੰਧ ਘੋਰ।
ਤਜ ਚਿੱਤਰ ਚਿਤ ਰਾਖ ਚਿਤੇਰਾ।
ਤੇ ਇਹ ਸੰਸਾਰ 'ਚ ਰਹਿੰਦੇ ਹੋਏ ਸੰਸਾਰ ਤੋਂ ਅੱਖਾਂ ਮੀਚ ਕੇ ਰਹੋ, ਸੰਸਾਰ ਨੂੰ ਗੌਰ ਨਾਲ ਨਾ ਦੇਖੋ। ਜਿੰਨਾ ਇਹਨੂੰ ਜ਼ਿਆਦਾ ਗੌਰ ਨਾਲ ਦੇਖੋਗੇ ਓਨਾ ਇਹ 'ਚ ਫਸੋਗੇ। ਬਿਨ ਦੇਖੇ ਉਪਜੇ ਨਹੀਂ ਆਸਾ, ਜੋ ਚੀਜ਼ ਦੇਖ ਲਓਗੇ ਉਹਦੀ ਇੱਛਾ ਪੈਦਾ ਹੋ ਜੂਗੀ। ਇਸ ਕਰਕੇ ਇਹਨੂੰ ਦੇਖਣ ਦਾ ਬੰਦ ਕਰੋ ਤਾਂ ਕਿ ਇਹਦੀ ਇੱਛਾ ਹੀ ਨਾ ਪੈਦਾ ਹੋਵੇ। ਜੋ ਚੀਜ਼ ਦੇਖੋਗੇ ਇੱਛਾ ਪੈਦਾ ਹੋ ਜੂਗੀ। ਬਿਨ ਦੇਖੇ ਉਪਜੇ ਨਹੀਂ ਆਸਾ, ਜੋ ਦੀਸੇ ਸੋ ਸਗਲ ਬਿਨਾਸਾ। ਜੋ ਦੀਂਹਦਾ ਤਾਂ ਨਾਸਵੰਤ ਹੈ, ਉਹ ਨਾਸਵੰਤ ਨਾਲ ਕਿਉਂ ਜੁੜਦੇ ਹੋ? ਜਿਹੜਾ ਨਾਸਵੰਤ ਨਾਲ ਜੁੜੂ ਉਹ ਨਾਸਵੰਤੇ ਰਹੂ, ਨਾਸ ਹੋ ਜੂ ਉਹਦਾ, ਉਹਦੀ ਬੁੱਧੀ ਦਾ ਨਾਸ ਹੋ ਜੂ। ਜਿਹੜਾ ਮਾਇਆ ਨਾਲ ਜੁੜੂ ਉਹਦੀ ਬੁੱਧੀ ਦਾ ਨਾਸ ਹੋ ਜੂਗਾ, ਉਹਦੇ ਅੰਦਰ ਅਗਿਆਨਤਾ ਛਾ ਜੂਗੀ, ਉਹਦੇ ਅੰਦਰ ਭਰਮ ਵਧ ਜੂਗਾ, ਉਹਦੀ ਬੁੱਧ ਮਲੀਨ ਹੋ ਜੂਗੀ। ਬਿਨਾਸਾ ਦਾ ਮਤਲਬ ਇਹ ਹੈ ਬੁੱਧੀ ਦਾ ਨਾਸ ਹੋਣਾ, ਹਨੇਰਾ ਪੈਦਾ ਹੋ ਜਾਣਾ ਅੰਦਰ, ਜਿਹੜਾ ਚਾਨਣ ਪਹਿਲਾਂ ਸੀ ਉਹ ਵੀ ਜਾਂਦਾ ਰਿਹਾ।